ਡਾਕਟਰ ਪ੍ਰੇਮ ਕੁਮਾਰ ਜੀ।
ਪ੍ਰੇਮ ਜੀ, ਕੀ ਕਰਦੇ ਹੋ ਤੁਸੀਂ?
ਮੈਂ ਸਰਕਾਰੀ ਜੋਬ ਇੱਥੇ ਭਲਾਨ ਜੀ।
ਡਾਕਟਰ ਹੋ?
ਸਰਕਾਰ, ਹਾਂਜੀ, ਸਰਕਾਰੀ ਹਸਪਤਾਲ।
ਇਹ ਜਿਹੜੀ ਅੱਜ ਸਾਨੂੰ ਪ੍ਰੈਸ ਨੋਟ ਇੱਕ ਆਇਆ ਐਸਐਸਪੀ ਆਫਿਸ ਤੋਂ, ਉਹ 'ਚ ਦੱਸਿਆ ਕਿ ਤੁਹਾਡੇ ਨਾਲ 1 ਲੱਖ ਕੁਛ 12 ਲੱਖ 20,200 ਇਹ ਕੋਈ ਠੱਗੀ ਹੋਈ ਹੈ, ਕਿਆ ਪੂਰਾ ਮਾਮਲਾ ਸੀ?
12 ਲੱਖ 20,000 ਦੀ। ਹਾਂ, ਹਾਂਜੀ। ਹਾਂਜੀ, ਉਹ ਮਾਮਲਾ ਇਹ ਸੀ ਵੀ ਮੈਨੂੰ ਜਿੱਦਾਂ ਕਿਸੇ ਨੇ ਇਹ ਕਹਿ ਦਿੱਤਾ ਵੀ ਤੁਸੀਂ ਵੀ ਸਾਡੇ ਖਾਤੇ 'ਚ ਅਸੀਂ ਤੁਹਾਨੂੰ 50,000 ਡਾਲਰ ਭੇਜਾਂਗੇ ਤੇ ਖਾਤੇ 'ਚ ਉਹ ਪਾ ਦਿਓ। ਉਹ WhatsApp 'ਤੇ ਮੈਸੇਜ ਆਇਆ। WhatsApp 'ਤੇ ਮੈਸੇਜ ਆਇਆ ਅਤੇ ਉਹ ਫਿਰ WhatsApp 'ਤੇ ਵੀ ਮੈਂ ਉਹਨਾਂ ਨੇ ਨੰਬਰ ਭੇਜਿਆ ਅਤੇ ਮੈਂ ਉਹਦੇ 'ਚ ਪੈਸੇ ਪਾ ਦਿੱਤੇ। ਫਿਰ ਇੱਕ ਵਾਰੀ ਪੈਸੇ ਮੰਗੇ ਪਹਿਲੋਂ, ਉਹਨਾਂ ਨੇ ਕਹਿੰਦੇ ਵੀ ਇਹ ਜਿਹੜੇ ਡਾਲਰ ਹੈ ਇਹਨੂੰ ਇੰਡੀਅਨ ਰੂਪੀਜ਼ ਵਿੱਚ ਕਨਵਰਟ ਕਰਨ ਲਈ ਅਤੇ ਮਤਲਬ ਫੀਸ ਲੱਗਦੀ ਹੈ। ਉਹ ਜਿਹੜੇ ਉੱਥੋਂ ਫੋਨ ਆਇਆ ਜਿਹੜਾ ਕਸਟਮ ਵਿਭਾਗ ਤੋਂ, ਅਤੇ ਉਹ ਜਿਹੜੀ ਕੰਪਨੀ, ਉਹਨਾਂ ਨੇ ਕਿਹਾ ਵੀ ਸਾਡੀ ਕੰਪਨੀ ਹੈਗੀ ਆ, ਕੰਪਨੀ ਦੇ ਜਿਹੜੇ ਬੰਦੇ ਆ ਉਹ ਮਤਲਬ ਅਸੀਂ ਸਕੋਟਲੈਂਡ ਜਿਹੜਾ ਬੈਂਕ ਹੈ ਉੱਥੇ UK ਦੇ ਵਿੱਚ, ਯੂਨਾਈਟਿਡ ਕਿੰਗਡਮ ਦੇ ਵਿੱਚ, ਉਹਦੇ ਨਾਲ ਅਸੀਂ ਡੀਲ ਕਰਦੇ ਹਾਂ ਅਤੇ ਉਹਨਾਂ ਨੇ ਵੀ ਉਹ ਤੁਹਾਡੇ ਜਿਹੜੇ ਡਾਲਰ ਹੈ ਉਹਨੂੰ ਕਨਵਰਟ ਕਰਨ ਵਾਸਤੇ ਅਤੇ ਤੁਹਾਡੇ ਕੋਲ ਫੀਸ ਮੰਗੀ ਹੈ। ਉਹ ਫੀਸ ਤੁਸੀਂ ਪਹਿਲੇ 25,000 ਮੰਗੀ, ਉਹ ਮੈਂ ਪਾਤੀ। ਫਿਰ ਉਹਨਾਂ ਨੇ ਕਿਹਾ ਵੀ ਤੁਹਾਡੇ ਇਹਦਾ ਐਫੀਡੈਵਿਟ ਲੱਗਣਾ ਇੱਕ, ਫਿਰ ਮੈਂ 90,000 ਮੰਗੀ, ਉਹ ਪਾਤੀ। ਫਿਰ ਉਹਨਾਂ ਨੇ ਮਤਲਬ 4 ਲੱਖ ਉਹਦਾ ਜਿਹੜਾ ਉਹ ਸੀ ਇੱਕ ਹੋਰ ਕਾਰਵਾਈ ਕਰਕੇ ਕਿਹਾ ਸੀ ਵੀ ਇਹਦੇ ਇੰਡੀਅਨ ਰੂਪੀਜ਼ ਕਨਵਰਟ ਕਰਨ ਵਾਸਤੇ, ਕਨਵਰਸ਼ਨ ਵਾਸਤੇ ਉਹ 4 ਲੱਖ ਕਹਿੰਦੇ ਉਹ ਪਾ ਦਿਓ। ਫਿਰ ਉਹਨਾਂ ਨੇ 6 ਲੱਖ ਹੋਰ ਮੰਗਿਆ, ਫਿਰ ਮੈਂ ਉਹ ਪਾਤਾ। ਟੋਟਲ 12,20,200 ਰੁਪਇਆ ਜਿਹੜਾ ਉਹ ਖਾਤੇ 'ਚ ਪਾਤਾ। ਅਤੇ
ਇਹ ਸਾਰੀ ਜਿਹੜੀ ਮਨੀ ਤੁਸੀਂ ਆਪ ਹੀ ਖੁਦ ਹੀ ਪਾਈ ਹੈ ਉਹਨਾਂ ਨੂੰ?
ਇਹ ਮੈਂ ਖੁਦ RTGS ਕੀਤੀ ਅਤੇ ਉਹ ਲੇਕਿਨ ਉਹ ਬਾਅਦ 'ਚ ਪਤਾ ਲੱਗਾ ਵੀ ਜਦੋਂ ਉਸ ਤੋਂ ਬਾਅਦ 5 ਲੱਖ ਹੋਰ ਮੰਗਣ ਮੇਰੇ ਤੋਂ। ਜਦੋਂ ਮੈਂ ਕਿਹਾ ਮੇਰਾ ਕੰਮ ਤਾਂ ਹੋਇਆ ਨਹੀਂ, ਨਾ ਤੁਸੀਂ ਉਹ ਆਪਣੇ ਡਾਲਰ ਆਏ ਹੈ ਅਤੇ ਨਾ ਮਤਲਬ ਤੁਸੀਂ ਮੈਂ ਕਿਹਾ ਮੇਰੇ ਪੈਸੇ ਵਾਪਸ ਕਰ ਦਿਓ ਅਤੇ ਤੁਸੀਂ ਜਿਹੜਾ 5 ਲੱਖ ਉਹ ਤੁਹਾਨੂੰ ਮਿਲਣਾ ਨਹੀਂ। ਹੁਣ ਮੈਨੂੰ ਬਾਅਦ 'ਚ ਪਤਾ ਲੱਗਾ ਵੀ ਇਹ ਮੇਰੇ ਨਾਲ ਫਰੋਡ ਹੋਇਆ। ਜਦੋਂ ਹੁਣ ਵੀ ਪੈਸੇ ਦੀ ਡਿਮਾਂਡ ਕਰਦੇ ਗਏ, ਲੇਕਿਨ ਕੰਮ ਕੋਈ ਹੋਇਆ ਨਹੀਂ।
ਹੂੰ
ਅਤੇ ਉਹ ਫਿਰ ਮੈਂ ਪੁਲਿਸ ਕੰਪਲੇਂਟ ਕੀਤੀ ਸੀ, ਮਤਲਬ ਮਈ ਦੇ ਵਿੱਚ 2022 'ਚ, ਮਈ 2022 'ਚ ਕੰਪਲੇਂਟ ਕੀਤੀ।
ਹੂੰ
ਅਤੇ ਉਹਦੇ 'ਚ ਪੁਲਿਸ ਨੇ ਪਹਿਲਾਂ ਮੈਂ ਸਾਈਬਰ ਸੈੱਲ ਦੇ ਵਿੱਚ ਕੀਤੀ SSP office, ਅਤੇ ਉਹਨਾਂ ਨੇ ਮਾਰਕ ਕਰਤੀ DSP, ਜਿਹੜੇ ਇੱਥੇ DSP headquarter ਹੈਗਾ ਨਾ, ਜਿਹੜੇ ਬਾਹਰ ਰੂਰਲ ਦੇ ਵਿੱਚ ਇੱਥੇ
ਹੂੰ
ਆਪਣੇ ਰੋਪੜ DSP, ਉਹਨਾਂ ਨੂੰ ਮਾਰਕ ਕਰ ਦਿੱਤੀ। ਉਹਨਾਂ ਨੇ ਫਿਰ ਮੈਨੂੰ ਪਿਛਲੇ ਸਾਲ ਵੀ 4-5 ਵਾਰੀ ਬੁਲਾਇਆ ਉੱਥੇ, ਬਿਆਨ ਬੂਨ ਹੋਏ ਅਤੇ ਉਹ ਮੈਂ ਉਹਦੇ ਹਿਸਾਬ ਨਾਲ ਮਤਲਬ ਉਹ ਦੇ ਦਿੱਤੀ। ਅਤੇ ਉਸ ਤੋਂ ਬਾਅਦ ਫਿਰ ਹੁਣ ਫਿਰ ਮੈਂ ਉਦੋਂ ਕਿਹਾ ਸੀ, ਮੈਂ ਕਿਹਾ FIR ਫਿਰ ਦਰਜ ਕਰ ਲਓ, ਅਤੇ ਉਹ ਕਹਿੰਦੇ ਵੀ FIR ਅਸੀਂ ਨਹੀਂ ਦਰਜ ਕਰਨੀ, ਕਿ ਤੁਸੀਂ ਆਪ ਪਾਏ ਪੈਸੇ ਉਹਨਾਂ ਦੇ ਖਾਤੇ 'ਚ। ਅਤੇ ਉਹ ਪਹਿਲਾਂ ਜਿਹੜਾ ਰੀਡਰ DSP ਦਾ, ਫਿਰ ਉਹ DSP ਬਦਲ ਗਏ। ਫਿਰ ਉਹਨਾਂ ਨੇ ਦੂਸਰੇ ਜਿਹੜੇ DSP ਆਏ, ਉਹਨਾਂ ਨੇ ਮਤਲਬ ਕਿਹਾ ਵੀ FIR ਜਿੱਦਾਂ ਤੁਸੀਂ ਕਹੋ ਅਸੀਂ ਕਰ ਦਿੰਦੇ ਹਾਂ, ਵੀ ਤਾਂ ਕਿ ਇਹ ਨਾ ਹੋਵੇ ਤੁਹਾਡੇ 'ਤੇ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ।
ਹੂੰ
ਫਿਰ ਉਹਨਾਂ ਨੇ ਸਾਲ ਬਾਅਦ ਆ ਕੇ ਮੈਨੂੰ ਫਿਰ ਬੁਲਾਇਆ ਇਸ ਜਨਵਰੀ 'ਚ, ਜਨਵਰੀ ਬਾਅਦ ਮਾਰਚ 'ਚ ਫਿਰ ਬੁਲਾਇਆ। ਫਿਰ ਉਹਨਾਂ ਨੇ ਫਿਰ ਮੈਂ ਬਿਆਨ ਹੋਏ ਮੇਰੇ ਦੁਬਾਰਾ, ਫਿਰ ਉਹਨਾਂ ਨੇ ਅਤੇ ਫਿਰ ਉਹਨਾਂ ਨੇ ਉਹ ਕਹਿੰਦੇ ਵੀ ਹੁਣ ਜਿਹੜੀ FIR ਹੋ ਜਾਏਗੀ। ਉਹ ਬੰਦਾ ਜਿਹੜਾ ਟਰੇਸ ਕੀਤਾ ਸਾਈਬਰ ਸੈੱਲ ਵਾਲਿਆਂ ਨੇ, ਉਹ ਦਿੱਲੀ ਦਾ ਬੰਦਾ ਜਿਹਦੇ ਖਾਤੇ 'ਚ ਪੈਸੇ ਪਏ ਆ, ਉਹ ਸੂਰਜਪਾਲ ਉਹਦਾ ਨਾਂ ਹੈ, ਅਤੇ ਉਹਦੇ ਖਾਤੇ 'ਚ ਪਏ ਆ।
ਹੂੰ
ਅਤੇ ਜਿਹੜਾ ਇੱਕ ਕੰਪਨੀ ਦਾ ਆਪ ਕੰਪਨੀ ਬਣ ਕੇ ਗੱਲ ਕਰਦਾ ਸੀ, ਕੰਪਨੀ ਦਾ ਮੈਨੇਜਰ ਬਣ ਕੇ ਗੱਲ ਕਰਦਾ ਸੀ, ਉਹ ਬੰਦਾ ਜਿਹੜਾ ਹੈਗਾ ਉਹ ਵੈਸਟਰਨ UP ਦਾ ਹੈਗਾ।
ਹੂੰ
ਅਤੇ ਉਹ ਬਾਅਦ 'ਚ ਉਹਦਾ ਕਹਿੰਦਾ, ਪਹਿਲੋਂ ਕਹਿੰਦਾ ਵੀ ਤੁਹਾਡੇ ਪੈਸੇ ਇੱਕ ਇੱਕ ਰੁਪਇਆ ਵਾਪਸ ਹੋ ਜਾਏਗਾ। ਬਾਅਦ 'ਚ ਜਦੋਂ ਮੈਂ ਅੱਧੇ ਘੰਟੇ ਬਾਅਦ ਉਹਨੇ ਫੋਨ ਆਪਣਾ ਬੰਦ ਕਰ ਲਿਆ, ਅਤੇ ਮੁੜ ਕੇ ਮਤਲਬ ਉਹਨੇ, ਮੈਂ ਫੋਨ ਕਰਦਾ ਰਿਹਾ ਉਹਨਾਂ ਨੂੰ ਕਈ ਦਿਨ, ਅਤੇ ਉਹ ਮਤਲਬ ਉਹਨਾਂ ਨੇ ਫੋਨ ਬੰਦ ਆਉਂਦਾ ਰਿਹਾ।
ਨਹੀਂ, ਜਿਹੜਾ ਤੁਹਾਨੂੰ ਡਾਲਰ ਭੇਜਣ ਦੀ ਗੱਲ ਕੀਤੀ ਸੀ, ਤੁਹਾਨੂੰ ਕਦੇ ਸ਼ੱਕ ਨਹੀਂ ਹੋਇਆ ਕਿ ਮੇਰਾ ਬਾਕਬ ਕੋਈ ਨਹੀਂ, ਕੌਣ ਭੇਜ ਸਕਦਾ ਡਾਲਰ ਇੰਨੇ, ਜਾਂ ਕੋਈ ਬਾਕਬ ਦਾ ਤੁਹਾਨੂੰ ਲੱਗਦਾ ਸੀ ਕਿ ਬਾਕਬ ਭੇਜ ਰਿਹਾ?
ਹਾਂ ਹਾਂ, ਮਤਲਬ ਹਾਂ, ਮੈਨੂੰ ਇਹ ਥੋੜ੍ਹਾ ਜਿਹਾ ਮੈਂ ਉਹ ਹੋ ਗਿਆ ਵੀ ਇਹ ਸੋਚਿਆ ਨਹੀਂ ਵੀ ਕੋਈ ਡਾਲਰ ਕਿਉਂ ਭੇਜੇਗਾ ਕਿਸੇ ਨੂੰ, ਵੀ ਵਾਕਫ ਬੰਦਾ ਹੀ ਭੇਜ ਸਕਦਾ ਹੋਰ, ਜਾਂ ਕੋਈ ਰਿਸ਼ਤੇਦਾਰ ਭੇਜ ਸਕਦਾ, ਵੀ ਕੋਈ ਹੋਰ ਤਾਂ ਭੇਜ ਨਹੀਂ ਸਕਦਾ ਹੈ।
ਹੂੰ ਹੂੰ
ਮਤਲਬ ਉਹਨਾਂ ਦੀ ਗੱਲ 'ਚ ਆ ਗਿਆ ਮੈਂ, ਕਹਿ ਲਓ।
ਮਤਲਬ ਲਾਲਚ 'ਚ ਆ ਗਏ।
ਹਾਂ ਹਾਂ,
ਤੇ ਹੁਣ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ, ਕਿਉਂਕਿ ਤੁਹਾਡੇ ਨਾਲ ਠੱਗੀ ਹੋ ਗਈ, ਹੋਰ ਲੋਕੀ ਇਸ ਤੋਂ ਬਚ ਸਕਣ, ਤੁਸੀਂ ਕੀ ਸੰਦੇਸ਼ ਦਿਓਗੇ ਇਸ ਬਾਰੇ?
ਹਾਂਜੀ। ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਵੀ ਮੋਬਾਈਲ ਦੇ ਵਿੱਚ ਕੋਈ ਮੈਸੇਜ ਆਵੇ, WhatsApp 'ਤੇ ਆਵੇ ਜਾਂ ਕੋਈ ਮਤਲਬ ਤੁਹਾਨੂੰ ਲਿੰਕ ਆਵੇ ਅਤੇ ਉਹਦੇ 'ਤੇ ਕਲਿੱਕ ਨਾ ਕਰੋ। ਉਹਦੇ 'ਚ ਵੀ ਤੁਹਾਡੇ ਖਾਤੇ 'ਚੋਂ ਪੈਸੇ ਨਿਕਲ ਜਾਂਦੇ, ਬਿਨਾਂ OTP ਤੋਂ ਪੈਸੇ ਨਿਕਲ ਜਾਂਦੇ। ਹੁਣ ਅੱਗੇ ਨਾ OTP ਆਉਂਦਾ ਸੀ ਤਾਂ ਪੈਸੇ ਨਿਕਲਦੇ ਸੀ ਵੀ ਤੁਸੀਂ OTP share ਕਰ ਲਿਆ। ਹੁਣ ਬਿਨਾਂ OTP ਤੋਂ ਤੁਹਾਡੇ ਪੈਸੇ ਨਿਕਲ ਜਾਂਦੇ। ਹੁਣ ਮੈਂ ਜਿੱਦਾਂ ਜੀ ਬਿਜ਼ਨਸ CNBC channel ਸੁਣਦਾ ਰਹਿੰਦਾ, ਉਹਦੇ 'ਚ ਵੀ ਦੱਸਦੇ ਆ ਮਤਲਬ ਇਹ ਕਿੱਦਾਂ ਮਤਲਬ ਠੱਗੀ ਨੂੰ ਜਿਹੜਾ ਨਵੇਂ ਤੋਂ ਨਵੇਂ ਤਰੀਕੇ ਲੱਭ ਰਹੇ ਆ, ਜਿਹੜੇ ਠੱਗ ਹੈਗੇ ਨਵੇਂ ਤੋਂ ਨਵੇਂ ਤਰੀਕੇ ਲੱਭ ਰਹੇ।
ਹੁਣ ਤੁਹਾਡੀ ਕਿੰਨੀ ਰਕਮ ਜਿਹੜੀ ਹੈ ਠੱਗੀ ਗਈ ਹੈ ਟੋਟਲ?
ਟੋਟਲ ਮੇਰੇ ਕੋਲ 12,20,200 ਰੁਪਏ।
ਹੁਣ ਲੱਗਦਾ ਕਿ ਪੁਲਿਸ ਕਾਰਵਾਈ ਕਰੂਗੀ, ਕੀ ਲੱਗਦਾ?
ਇਹ ਦੇਖੋ, ਹੁਣ ਬਲੈਤ ਹੈ, ਸਾਲ ਤਾਂ ਹੋ ਗਿਆ, ਇਸ ਸਾਲ ਤੋਂ ਉੱਪਰ ਹੀ ਹੋ ਗਿਆ। ਮਈ 'ਚ ਹੋਈ ਸੀ 2022 'ਚ, ਅਤੇ ਹੁਣ ਦੇਖੋ ਕਰਦੇ ਕਿ ਨਹੀਂ FIR ਕਰ। ਜੇ FIR 'ਚ ਪੁਲਿਸ ਨੇ ਮੈਨੂੰ ਇਹ ਕਿਹਾ ਸੀ ਵੀ ਉਹ ਬੰਦੇ ਜਿਹੜੇ ਅਸੀਂ FIR register ਵੀ ਕਰ ਲਈਏ, ਲੇਕਿਨ ਜਦੋਂ ਅਸੀਂ ਦਿੱਲੀ ਜਾਵਾਂਗੇ ਉਹ ਬੰਦੇ ਉਹ ਨਹੀਂ ਮਿਲਣਗੇ ਜਿਨ੍ਹਾਂ ਦੇ ਖਾਤੇ 'ਚ ਤੁਸੀਂ ਪੈਸੇ ਪਾਏ। ਉਹ ਅਗਾਂਹ ਕੋਈ ਮੋਚੀ, ਨਾਈ, ਉਹਨਾਂ ਨੇ ਉਹਦੇ 'ਚ ਖਾਤੇ ਖੁਲ੍ਹਾਏ ਹੁੰਦੇ ਆ। ਉਹਨਾਂ ਨੂੰ 5000 ਰੁਪਏ ਦੇ ਕੇ ਖਾਤਾ ਖੁਲ੍ਹਾ ਲੈਂਦੇ ਆ। ਉਹਦੇ 'ਚ ਜਦੋਂ ਤੁਹਾਡੇ ਪੈਸੇ ਚਲ ਗਏ, ਉਹਨਾਂ ਨੇ ਪੈਸੇ ਕਢਾ ਦੇਣੇ, ਉਹਨੂੰ 5000 ਰੁਪਏ ਦੇ ਦੇਣਾ। ਇਹ DSP ਨੇ ਮੈਨੂੰ ਆਪ ਕਿਹਾ ਕਿ ਉਹ ਪੈਸੇ ਵੀ ਵਾਪਸ ਆਉਣ ਦੇ 1% ਚਾਂਸ ਹੈ ਬਸ, ਇਹ ਮਤਲਬ ਚਾਂਸ ਨਿਲ ਹੀ ਹੈ ਕਹਿੰਦੇ ਪੈਸੇ ਵਾਪਸ ਆਉਣ ਦਾ। ਇਹ ਚੀਜ਼ ਹੈ।
ਇੱਕ ਠੱਗੀ ਦਾ ਮਾਮਲਾ ਆਇਆ, 12,20,000 ਰੁਪਏ ਦੀ ਠੱਗੀ ਹੋਈ ਹੈ ਬੰਦੇ ਨਾਲ। ਕੀ ਪੂਰਾ ਮਾਮਲਾ ਸੀ ਵਿਸਤਾਰ ਨਾਲ?
ਇਹ ਮਾਮਲਾ ਹੈਗਾ ਜੀ ਆਪਣੇ 6/5/2022 ਦਾ ਹੈਗਾ। ਇਹ ਆਨਲਾਈਨ ਠੱਗੀ ਹੋਈ ਸੀਗੀ। ਡਾਕਟਰ ਪ੍ਰੇਮ ਕੁਮਾਰ ਸਨ of Charanji ਲਾਲ ਹੈਗੇ ਨੇ ਇੱਥੇ ਨੰਗਲ ਦੇ। ਉਹਨਾਂ ਨੂੰ ਕੋਈ ਫੋਨ ਆਇਆ ਸੀ ਬਈ ਤੁਹਾਡਾ ਕੋਈ ਜੈਕਪੋਟ ਨਿਕਲਿਆ, ਉਹਦੇ ਵਿੱਚ ਤੁਹਾਨੂੰ 50,000 ਅਮਰੀਕਨ ਡਾਲਰ ਜਿਹੜੇ ਹੈਗੇ ਆ ਉਹ ਮਿਲੇ ਨੇ। ਉਹਦੇ ਸੰਬੰਧ ਵਿੱਚ ਜਿਹੜਾ ਹੈਗਾ ਫੋਨ ਤੋਂ ਬੰਦਾ ਫੋਨ ਕਰਦਾ ਸੀ ਸੂਰਜਪਾਲ ਪ੍ਰਜਾਪਤੀ ਤੇ ਔਰਤ ਲੀ, ਇਹਦੇ ਵਿੱਚ ਫੋਰਨਰ ਔਰਤ ਹੈਗੀ ਹੈ ਜਿਹਦਾ ਨਾਂ ਲੀ ਹੈ, ਉਹ ਨੋਮੀਨੇਟ ਹੋਏ ਨੇ ਮੋਬਾਈਲ ਜਿਹੜੇ ਹੈਗੇ ਆ ਮੋਬਾਈਲ ਤੇ ਹੋਰ ਫੋਰੈਂਸਿਕ ਜਾਂਚ ਰਾਹੀਂ। ਤੇ ਉਹਨਾਂ ਦੇ ਖਿਲਾਫ ਇਨਕੁਆਇਰੀ ਹੋਈ ਹੈ ਜਿਹੜੀ ਸਾਡੇ ਸਾਈਬਰ ਸੈੱਲ ਨੇ ਕੀਤੀ ਹੈ ਇਸ ਠੱਗੀ ਸੰਬੰਧ ਵਿੱਚ। ਤੇ ਉਹ ਅੱਜ FIR ਜਿਹੜੀ ਹੈਗੀ ਹੈ ਕੱਲ੍ਹ ਆਫਟਰ ਇਨਕੁਆਇਰੀ ਲੌਜ ਹੋਈ ਹੈ 90 FIR number 90 under section 420, 120 B IPC ਤੇ 66 D IT act ਦੇ ਵਿੱਚ। ਉਹ ਅਸੀਂ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਸਟਾਰਟ ਕੀਤੀ ਹੈ ਤੇ ਜਿਵੇਂ ਵੀ ਅੱਗੇ ਕੁਝ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆਉਂਦਾ ਤੇ ਆਪਾਂ ਇਹਨੂੰ ਸਿਰੇ ਲਾਵਾਂਗੇ।
ਸਰ, ਲੱਗਦਾ ਕੁਛ ਆਰੋਪੀ ਤੱਕ ਹੱਥ ਪਹੁੰਚ ਜੂਗੇ?
ਬਿਲਕੁਲ ਜੀ, ਜਿਹੜੇ ਜਿਹੜੇ ਸਾਡੇ ਕੋਲ ਸਬੂਤ ਟੈਕਨੀਕਲ, ਇਹ ਸਾਰੀ ਜਿਹੜੀ ਹੈਗੀ ਹੈ ਇਹ ਸਾਈਬਰ ਦੀ ਐਵੀਡੈਂਸ ਹੈਗੀ, ਟੈਕਨੀਕਲ ਐਵੀਡੈਂਸ ਕਲੈਕਟ ਕੀਤੀ ਜਾ ਰਹੀ ਹੈ, ਕਿਉਂਕਿ ਪਹਿਲਾਂ ਸਾਈਬਰ ਸੈੱਲ ਨੇ ਵੀ ਕਾਫੀ ਇਹਦੇ ਵਿੱਚ ਐਵੀਡੈਂਸ ਕਲੈਕਟ ਕਰਕੇ ਹੀ FIR ਇਹ ਲੌਜ ਕੀਤੀ ਹੈ। ਤੇ ਉਸ ਐਵੀਡੈਂਸਿਸ ਦੇ ਬੇਸ 'ਤੇ ਜਿਹੜੇ ਵੀ ਅਕਾਊਂਟਸ ਦੇ ਵਿੱਚ ਪੈਸੇ ਟਰਾਂਸਫਰ ਹੋਏ ਨੇ ਸੋ ਉਹਨੇ ਜਿਹੜੇ ਹੈਗੇ ਆ ਸਾਰੇ ਫੁੱਟਪ੍ਰਿੰਟਸ ਨੂੰ ਆਪਾਂ ਟਰੈਪ ਕਰਕੇ ਇਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।
ਸਰ, ਦੇਖੋ, ਪੜ੍ਹੇ ਲਿਖੇ ਲੋਕ ਠੱਗੀ ਦਾ ਦਿਨੇ ਸ਼ਿਕਾਰ ਹੋ ਰਹੇ ਆ। ਕੀ ਤੁਸੀਂ ਲੋਕਾਂ ਨੂੰ ਅਪੀਲ ਕੀ ਕਰੋਗੇ, ਕਿਉਂਕਿ ਥਾਣਾ ਪ੍ਰਭਾਰੀ ਹੋ ਤੁਸੀਂ ਫਿਰ ਵੀ?
ਲੋਕਾਂ ਨੂੰ ਤਾਂ ਮੇਰੀ ਇਹੋ ਅਪੀਲ ਹੈਗੀ ਹੈ ਜੀ ਵੀ ਜਿਹੜਾ ਸਾਈਬਰ ਠੱਗੀ ਜਿਹੜਾ ਹੈਗਾ, ਇਹ ਬੜਾ ਕਾਮਨ ਜਿਹਾ ਹੋ ਗਿਆ ਹੈ ਵੀ ਲੋਕ ਪੈਸੇ ਦੇ ਲਾਲਚ ਕਰਕੇ ਵੀ ਤੁਹਾਨੂੰ ਜੈਕਪੋਟ ਨਿਕਲ ਗਿਆ, ਤੁਹਾਨੂੰ ਗੱਡੀ ਨਿਕਲ ਗਈ ਜਾਂ ਕੋਈ ਕਿਸੇ ਤਰ੍ਹਾਂ ਦੀ ਪੈਸੇ ਦੀ ਲੋਟਰੀ ਨਿਕਲ ਗਈ ਹੈ, ਉਹਦੇ ਵਿੱਚ ਤੁਸੀਂ ਪੈਸੇ ਅੱਗੇ ਜਮ੍ਹਾਂ ਕਰਾਓ, ਤੁਹਾਨੂੰ ਥੋੜ੍ਹੇ ਪੈਸੇ ਤੁਹਾਨੂੰ ਦੇਣੇ ਪੈਣੇ ਆ, ਉਹ ਤੋਂ ਬਾਅਦ ਫਿਰ ਅੱਗੇ ਕਰਨਾ, ਜਾਂ OTP ਮੰਗ ਲੈਣਗੇ। ਸੋ ਇਹ ਜਿਹੜੇ ਮੋਬਾਇਲ ਜਿਹੜੀ ਹੈਗੀ ਆ ਟਰਾਂਸਫਰਸ ਹੈਗੀਆਂ ਨੇ ਜਾਂ ਇੰਟਰਨੈਟ ਬੈਂਕਿੰਗਸ ਵਗੈਰਾ ਹੈਗੀਆਂ, ਲੋਕਾਂ ਨੂੰ ਇਹਦੇ ਵਿੱਚ ਅਵੇਅਰ ਹੋਣ ਦੀ ਲੋੜ ਹੈਗੀ ਹੈ। ਕਿਸੇ ਅਨਨੋਨ ਬੰਦੇ ਦੀ ਕਾਲ ਨਾ ਲੈਣ ਅਤੇ ਜੇ ਕੋਈ ਇਹੋ ਜਿਹਾ ਕੋਈ ਆਉਂਦਾ ਹੈਗਾ ਤਾਂ ਇਹਦੀ ਰਿਪੋਰਟ ਜ਼ਰੂਰ ਕਰਨ।